ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਅੱਜ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਆਰੰਭ ਹੁੰਦੀ ਹੈ। ਆਸਾ ਰਾਗ ਦੇ ਵਿੱਚ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਦੀ ਪੱਟੀ ਬਾਣੀ ਦੀ ਆਰੰਭਤਾ ਹੁੰਦੀ ਹੈ। 434 ਅੰਗ ਤੇ ਪਾਤਸ਼ਾਹ ਜੀ ਇਹ ਬਾਣੀ ਆਰੰਭ ਕਰਦੇ ਹਨ। ਆਓ ਸਾਰੀਆਂ ਸੰਗਤਾਂ ਪਾਤਸ਼ਾਹ ਜੀ ਦੇ ਵਚਨ ਸਰਵਣ ਕਰੀਏ ਜੀ। ਰਾਗ ਆਸਾ ਮਹੱਲਾ ਤੀਜਾ ਪੱਟੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਭਾਈ ਇਹ ਬਾਣੀ ਦੀ ਆਰੰਭਤਾ ਕਰਦੇ ਹਨ। ਜਿਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਦੀ ਪਿੱਛੇ 35 ਅੱਖਰੀ ਬਾਣੀ, ਪੱਟੀ ਬਾਣੀ ਆਪ ਸਮਾਪਤ ਹੋਈ ਹੈ, ਇਸੇ ਤਰ੍ਹਾਂ ਇਹ ਅਗਲੀ ਬਾਣੀ ਵੀ ਮਹਾਰਾਜ ਜੀ ਗੁਰੂ ਅਮਰਦਾਸ ਜੀ ਦੀ ਪੱਟੀ ਬਾਣੀ ਹੈ। ਤੇ ਮਹਾਰਾਜ ਜੀ ਨੂੰ, ਤੀਜੇ ਪਾਤਸ਼ਾਹ ਜੀ ਨੂੰ ਬਾਣੀ ਕਿਉਂ ਲਿਖਣੀ ਪਈ, ਉਚਾਰਨ ਕਰਨੀ ਪਈ, ਇਹਦੇ ਪਿੱਛੇ ਵੀ ਇਤਿਹਾਸਕਾਰ ਲੇਖਕ ਕੁਝ ਵਿਚਾਰ ਲਿਖਦੇ ਹਨ। ਸਾਧ ਸੰਗਤ ਜੀਓ, ਜਿਸ ਤਰ੍ਹਾਂ ਉੱਥੇ ਪਾਧੇ ਨੂੰ ਮਹਾਰਾਜ ਨੇ ਉਪਦੇਸ਼ ਦਿੱਤੇ ਹਨ ਗੁਰੂ ਨਾਨਕ ਪਾਤਸ਼ਾਹ ਜੀ ਨੇ, ਇੱਥੇ ਵੀ ਪਾਧਾ ਸੀ ਸ੍ਰੀ ਗੋਬਿੰਦਵਾਲ ਸਾਹਿਬ ਜੀ ਦੀ ਧਰਤੀ ਤੇ, ਜਿਹਨੂੰ ਪੁਰੋਹਿਤ ਕਿਹਾ ਜਾਂਦਾ, ਪੰਡਤ। ਕਿਉਂ ਪੁਰਾਤਨ ਸਮਿਆਂ ਦੇ ਵਿੱਚ ਪਾਧੇ ਤੋਂ ਹੀ ਪੜ੍ਹਾਈ ਕੀਤੀ ਜਾਂਦੀ ਸੀ, ਪੁਰੋਹਿਤ ਤੋਂ। ਹਰ ਇੱਕ ਪਿੰਡ ਵਿੱਚ ਕੋਈ ਨਾ ਕੋਈ ਪੁਰੋਹਿਤ ਹੁੰਦਾ ਸੀ, ਪੰਡਤ, ਬ੍ਰਾਹਮਣ। ਤੇ ਉਹਦੇ ਕੋਲ ਗਿਆਨ ਹੋਣ ਕਾਰਨ ਬੱਚਿਆਂ ਨੂੰ ਉਹਨਾਂ ਕੋਲੋਂ ਵਿੱਦਿਆ ਸਿਖਾਈ ਜਾਂਦੀ ਸੀ। ਤੇ ਇੱਥੇ ਵੀ ਸਾਧ ਸੰਗਤ ਜੀ, ਸ੍ਰੀ ਗੋਬਿੰਦਵਾਲ ਸਾਹਿਬ ਜੀ ਦੇ ਵਿੱਚ ਇੱਕ ਪਾਧਾ ਰਹਿੰਦਾ ਸੀ, ਪੁਰੋਹਿਤ ਪੰਡਤ। ਪਾਧੇ ਦਾ ਅਰਥ ਹੁੰਦਾ ਪੜ੍ਹਾਉਣ ਵਾਲਾ ਬ੍ਰਾਹਮਣ, ਕਿਉਂਕਿ ਬ੍ਰਾਹਮਣ ਦਾ ਨਾਮ ਨਹੀਂ ਸੀ ਪਾਧਾ, ਕਿਉਂਕਿ ਪੁਰੋਹਿਤ ਨੂੰ ਜਿਹੜਾ ਪੜ੍ਹਾਉਣ ਵਾਲਾ ਗਿਆਨਵਾਨ ਹੋਏ ਨਾ, ਗਿਆਨੀ ਕਹਿੰਦੇ ਆ ਜਿਵੇਂ, ਉਹਨੂੰ ਪਾਧਾ ਕਿਹਾ ਜਾਂਦਾ ਸੀ।
ਤੇ ਉਸ ਸਮਾਂ ਸਾਧ ਸੰਗਤ ਜੀ ਐਸਾ ਸਮਾਂ ਸੀ ਜਿਸ ਵੇਲੇ ਪੰਡਤ ਹੀ ਬ੍ਰਾਹਮਣ ਲੋਕ ਜਿਹੜੇ ਸਨ ਉਹ ਰਿਸ਼ਤੇ ਕਰਾਇਆ ਕਰਦੇ ਸੀ। ਕਿਸੇ ਬੱਚੀ ਦਾ ਰਿਸ਼ਤਾ ਹੋਣਾ ਤੇ ਘਰ ਵਾਲੀਆਂ ਨੇ, ਮਾਤਾ ਪਿਤਾ ਨੇ ਜਾ ਕੇ ਪੰਡਤ ਨੂੰ ਕਹਿਣਾ, ਬ੍ਰਾਹਮਣ ਨੂੰ ਜਾਂ ਨਾਈ ਹੁੰਦੇ ਸੀ ਉਸ ਸਮੇਂ। ਜਿਵੇਂ ਪੰਜਵੇਂ ਪਾਤਸ਼ਾਹ ਜੀ ਦਾ ਰਿਸ਼ਤਾ ਲੈ ਕੇ ਆਏ ਸੀ ਨਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ, ਨਾਈ ਹੀ ਲੈ ਕੇ ਆਇਆ ਸੀ ਨਾ, ਨਾਈ ਲੈ ਕੇ ਆਏ ਸੀ ਰਿਸ਼ਤਾ, ਮਹਾਰਾਜ ਨੇ ਜਵਾਬ ਦੇ ਦਿੱਤਾ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ ਉਸ ਸਮੇਂ ਨਾਈਆਂ ਦੁਆਰਾ ਰਿਸ਼ਤੇ ਕੀਤੇ ਜਾਂਦੇ ਸੀ ਜਾਂ ਪੰਡਤਾਂ ਪੁਰੋਹਿਤ ਜਿਹੜੇ ਪੜ੍ਹਾਉਂਦੇ ਸੀ, ਪੰਡਤ ਬ੍ਰਾਹਮਣ, ਉਹ ਰਿਸ਼ਤੇ ਕਰਾਇਆ ਕਰਦੇ ਸੀ ਉਸ ਸਮੇਂ। ਤੇ ਬ੍ਰਾਹਮਣ ਦੇ ਮਨ ਦੇ ਵਿੱਚ ਲਾਲਚੀ ਬ੍ਰਾਹਮਣ ਸੀ, ਮਨ ਦੇ ਵਿੱਚ ਲਾਲਚ ਸੀ, ਨਾਲੇ ਬੱਚਿਆਂ ਨੂੰ ਪੜ੍ਹਾਉਣਾ ਗੋਇੰਦਵਾਲ ਸਾਹਿਬ ਵਿਖੇ ਤੇ ਨਾਲੇ ਨਾਲ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਰਿਸ਼ਤੇ ਕਰਾਣੇ। ਕੋਈ ਅਮੀਰ ਘਰ ਦੀ ਬੇਟੀ ਅਤੇ ਬੇਟਾ ਸੀ। ਤੇ ਸਾਧ ਸੰਗਤ ਜੀ ਉਹ ਜਿਸ ਵੇਲੇ ਨੇ ਕੜਮਾਈ ਕਰਵਾਣੀ ਸੀ, ਉਸ ਟਾਈਮ ਕੜਮਾਈ, ਹੁਣ ਤੇ ਆਪਾਂ ਅੰਗੇਜਮੈਂਟ ਕਹਿੰਦੇ ਨੇ ਕਿ ਰਿਸ਼ਤਾ ਕਰਾਉਣਾ, ਉਸ ਟਾਈਮ ਕੜਮਾਈ ਕਹਿੰਦੇ ਸੀ, ਕੜਮਾਈ ਹੁੰਦੀ ਸੀ। ਤੇ ਰਿਸ਼ਤਾ ਕਰਾਉਣਾ ਸੀ ਨੇ ਜਾ ਕੇ ਘਰ ਬਾਰ ਦੇਖਿਆ ਦੋਵਾਂ ਪਾਸਿਓਂ, ਬੇਟੇ ਵਾਲਾ ਘਰ ਅਮੀਰ ਘਰ ਸੀ, ਸੌਖਾ ਘਰ ਸੀ, ਤੇ ਦੂਜੇ ਪਾਸੇ ਬੇਟੀ ਵਾਲਿਆਂ ਦਾ ਘਰ ਸੀ। ਦੋਵਾਂ ਪਾਸੇ ਜਾ ਕੇ ਵੱਧ ਚੜ੍ਹ ਕੇ ਗੱਲ ਕਰਿਆ ਕਰਦੇ ਸੀ। ਜਿਵੇਂ ਕੋਈ ਵਪਾਰੀ ਕਰਦਾ ਨਾ, ਜਦੋਂ ਜਾਂਦਾ ਕਿਸੇ ਦੇ ਘਰ, ਉਹ ਵੱਧ ਚੜ੍ਹ ਕੇ ਗੱਲ ਕਰਦਾ ਆਪਣੀ ਚੀਜ਼ ਦੀ। ਇਸੇ ਤਰ੍ਹਾਂ ਇਹ ਪੰਡਤ ਕਰਦੇ ਸੀ, ਮੁੰਡੇ ਵਾਲੇ ਘਰ ਨੂੰ ਵਧੀਆ ਦੱਸਣਾ, ਚੰਗਾ ਦੱਸਣਾ, ਜਾਇਦਾਦ ਦੱਸਣੀ, ਮੁੰਡਾ ਬਹੁਤ ਸੁਨੱਖਾ ਹੈ। ਤੇ ਉਧਰ ਕੁੜੀ ਵਾਲਿਆਂ ਨੂੰ ਕਹਿ ਦੇਣਾ, ਦੋਵਾਂ ਪਾਸੇ ਇਸੇ ਤਰ੍ਹਾਂ ਹੀ ਕਹਿੰਦੇ ਸੀ। ਤੇ ਜਾ ਕੇ ਲਾਲਚ ਦੇਤਾ, ਕੁੜੀ ਵਾਲਿਆਂ ਨੂੰ ਕਹਿਤਾ, ਕਹਿੰਦੇ ਭਾਈ ਘਰ ਇਸ ਬ੍ਰਾਹਮਣ ਨੇ, ਇਸ ਪਾਧੇ ਨੇ ਕਿਹਾ, ਕਹਿੰਦੇ ਘਰ ਤਾਂ ਬਹੁਤ ਵਧੀਆ ਪਰ 500 ਰੁਪਇਆ ਲੈਣਗੇ, 500 ਰੁਪਇਆ ਰਿਸ਼ਤੇ ਦਾ ਲੱਗੇਗਾ, 500 ਰੁਪਇਆ ਦਕਸ਼ਨਾ ਕਹਿਤੀ, ਦਕਸ਼ਨਾ ਲੈਂਦੇ ਸੀ ਕਿ 500 ਰੁਪਇਆ ਮੁੰਡੇ ਵਾਲੇ ਜਿਹੜੇ ਲੜਕੇ ਵਾਲੇ ਨੂੰ ਉਹ ਮੰਗਦੇ ਹਨ, ਘਰ ਬਹੁਤ ਵਧੀਆ, ਤੁਹਾਡੀ ਕੁੜੀ ਸੁਖੀ ਰਹੇਗੀ ਬੇਟੀ, ਇਸ ਕਰਕੇ ਜੇ ਕਹਿੰਦੇ ਹੋ ਤਾਂ ਮੈਂ ਗੱਲ ਤੋਰਦਾ ਵਾਂ, ਨਹੀਂ ਤੇ ਰਹਿਣ ਦਿੰਦਾ। ਤੇ ਉਧਰੋਂ ਬੇਟੀ ਵਾਲਿਆਂ ਨੇ ਹਾਂ ਕਰਤੀ, ਕੋਈ ਬੇਟੀ ਵਾਲੇ ਮਜਬੂਰ ਹੁੰਦੇ ਹਨ ਵਿਚਾਰੇ, ਤੇ ਇਸ ਕਰਕੇ ਉਹਨਾਂ ਨੇ ਹਾਂ ਕਰਤੀ, ਪੰਡਤ ਨੂੰ 500 ਰੁਪਇਆ ਦਿੱਤਾ। ਇਹ ਰਿਸ਼ਤਾ ਜਦੋਂ ਪੂਰਾ ਸਿਰੇ ਚੜ੍ਹਿਆ, ਕਾਰਜ ਹੋਇਆ, ਇਹ ਗੱਲ ਸਾਹਮਣੇ ਆ ਗਈ। ਉਹ ਗੱਲ ਸਾਹਮਣੇ ਆਈ ਤੇ ਗੁਰੂ ਅਮਰਦਾਸ ਮਹਾਰਾਜ ਜੀ ਕੋਲ ਸ਼ਿਕਾਇਤ ਗਈ, ਤੀਜੇ ਪਾਤਸ਼ਾਹ ਕੋਲ।
ਮਹਾਰਾਜ ਨੂੰ ਜਾ ਕੇ ਕੁੜੀ ਵਾਲਿਆਂ ਨੇ, ਬੇਟੀ ਵਾਲਿਆਂ ਨੇ ਸ਼ਿਕਾਇਤ ਕੀਤੀ, ਮਹਾਰਾਜ ਜੀ, ਇਸ ਪਿੰਡ ਦੇ ਵਿੱਚ ਗੋਬਿੰਦਵਾਲ ਸਾਹਿਬ ਵਿਖੇ ਇੱਕ ਬ੍ਰਾਹਮਣ ਹੈ ਜਿਹੜਾ ਬੱਚਿਆਂ ਨੂੰ ਪੜ੍ਹਾਉਂਦਾ ਹੈ, ਵਿੱਦਿਆ ਦਿੰਦਾ ਹੈ, ਜਿਹਨੂੰ ਪਾਧਾ ਕਿਹਾ ਜਾਂਦਾ ਹੈ। ਉਹਨੇ ਇਸ ਤਰ੍ਹਾਂ ਕਹਿ ਕੇ ਸਾਡੇ ਤੋਂ ਮਾਇਆ ਲਈ ਹੈ। 500 ਰੁਪਏ ਦੀ ਉਸ ਵੇਲੇ ਪਿਆਰੇ ਬਹੁਤ ਕੀਮਤ ਸੀ, ਵਿਆਹ ਹੋ ਜਾਂਦਾ ਸੀ ਪੂਰਾ, 500 ਦੀ ਬਹੁਤ ਕੀਮਤ ਸੀ। ਤੇ ਜਾ ਕੇ ਸ਼ਿਕਾਇਤ ਕੀਤੀ, ਮਹਾਰਾਜ ਜੀ, ਉਹ ਬ੍ਰਾਹਮਣ ਨੂੰ ਬੁਲਾਓ, ਪੰਡਤ ਨੂੰ ਬੁਲਾਓ, ਉਹਨੂੰ ਪੁੱਛੋ। ਜਦੋਂ ਬੇਟੇ ਵਾਲੇ ਨੂੰ ਪੁੱਛਿਆ, ਉਹ ਕਹਿੰਦੇ ਕਿ ਅਸੀਂ ਤਾਂ ਇੱਕ ਪੰਜੀ ਨਹੀਂ ਲਈ, ਸਾਨੂੰ ਤਾਂ ਕੋਈ ਅਸੀਂ 500 ਰੁਪਏ ਨਹੀਂ ਕਹੇ ਜਾਂ ਮੰਗੇ ਹੋਣ ਜਾਂ ਕਹੇ ਹੋਣ, ਬਹੁਤ ਮੂੰਹ ਤੇ ਬੁਲਾਇਆ, ਲੈ ਕੇ ਆਓ ਬ੍ਰਾਹਮਣ ਨੂੰ, ਪੰਡਤ ਨੂੰ। ਉਹ ਗੱਲ ਸਾਹਮਣੇ ਆ ਗਈ, ਝੂਠ ਸਾਹਮਣੇ ਆ ਗਿਆ। ਤੇ ਜਦੋਂ ਮਹਾਰਾਜ ਜੀ ਨੂੰ ਜਾ ਕੇ ਸਾਰੀ ਗੱਲਬਾਤ ਦੱਸੀ ਬੇਟੀ ਵਾਲੇ ਪਰਿਵਾਰ ਨੇ, ਕਹਿੰਦੇ ਮਹਾਰਾਜ ਇਸ ਤਰ੍ਹਾਂ ਠੱਗੀ ਮਾਰਦਾ ਪੰਡਤ, ਤੁਸੀਂ ਕਿਰਪਾ ਕਰੋ ਉਹਨੂੰ ਬੁਲਾਓ, ਉਹਨੂੰ ਪੁੱਛੋ, ਸਮਝਾਓ। ਤੇ ਕੁਝ ਲੇਖਕਕਾਰ ਲਿਖਣਾ ਕਰਦੇ ਹਨ ਇਤਿਹਾਸ ਦੇ ਵਿੱਚ ਕਿ ਉਸ ਸਮੇਂ ਦੀ ਇਹ ਬਾਣੀ ਉਚਾਰਨ ਕੀਤੀ ਹੋਈ ਹੈ। ਮਹਾਰਾਜ ਨੂੰ ਤਾਂ ਬਾਣੀ ਉਹ ਪੰਡਤ ਦੇ ਨਾਲ ਚਰਚਾ ਕਰਦੇ ਹੋਏ ਬਾਣੀ ਅਲਾਪ ਕੀਤੀ ਹੈ। ਜਿਸ ਤਰ੍ਹਾਂ ਪਹਿਲੋਂ ਅਕਸ਼ਰਾਂ ਦੇ ਆਧਾਰ ਤੇ ਮਹਾਰਾਜ ਜੀ ਨੇ ਪੱਟੀ ਲਿਖੀ ਬਾਣੀ ਗੁਰੂ ਨਾਨਕ ਮਹਾਰਾਜ ਜੀ ਨੇ, ਉੱਥੇ ਵੀ ਪਾਧੇ ਨੂੰ ਪੰਡਤ ਦੇ ਨਾਲ ਚਰਚਾ ਕਰਦੇ ਹੋਏ ਉਹ ਬਾਣੀ ਨੂੰ ਉਚਾਰਨ ਕੀਤਾ, 35 ਅਕਸ਼ਰਾਂ ਵਿੱਚ ਸੰਪੂਰਨਤਾਈ ਕੀਤੀ। ਤੇ ਨਾਲ ਦੀ ਨਾਲ ਜਿੱਥੇ ਪਾਧੇ ਨੂੰ ਦੇਖੋ ਮਹਾਰਾਜ ਜੀ ਸਮਝਾਉਂਦੇ ਹਨ, ਉੱਥੇ ਦੁਨੀਆ ਨੂੰ ਉਪਦੇਸ਼ ਦਿੰਦੇ ਹਨ। ਜਦੋਂ ਵੀ ਬਾਣੀ ਅਲਾਪਦੇ ਸੀ ਮਹਾਰਾਜ, ਤੇ ਨਹੀਂ ਕਿ ਜਿਹੜਾ ਇੱਕ ਬੰਦਾ ਮਨੁੱਖ ਸਾਹਮਣੇ ਹੁੰਦਾ ਸੀ ਉਹਦੇ ਨਾਲ ਤੇ ਉਹ ਚਰਚਾ ਹੁੰਦੀ ਹੋਈ ਸੀ, ਪਰ ਦੁਨੀਆ ਨੂੰ ਉਪਦੇਸ਼ ਹੁੰਦਾ ਸੀ। ਜਿੱਥੇ ਵੀ ਗੁਰੂ ਨਾਨਕ ਮਹਾਰਾਜ ਜੀ ਕਹੇ, ਇੱਕ ਬੰਦੇ ਨਾਲ ਜੇ ਚਰਚਾ ਹੋਈ, ਇੱਕ ਦਾ ਆਧਾਰ ਕੀਤਾ, ਉਹ ਇੱਕ ਦਾ ਹੀ ਨਹੀਂ, ਦੁਨੀਆ ਦਾ ਆਧਾਰ ਕੀਤਾ ਮਹਾਰਾਜ ਨੇ ਉਸੇ ਸ਼ਬਦ ਦੇ ਨਾਲ, ਉਸੇ ਬਾਣੀ ਦੇ ਨਾਲ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਜਿੱਥੇ ਪੰਡਤ ਨੂੰ, ਬ੍ਰਾਹਮਣ ਨੂੰ ਕਹਿ ਰਹੇ ਹਨ ਨਾ ਅਕਸ਼ਰਾਂ ਦੇ ਰਾਹੀਂ, ਤੇ ਉੱਥੇ ਕੋਲ ਬੈਠੇ ਸਾਰਿਆਂ ਨੂੰ ਸਮਝਾ ਰਹੇ ਹਨ ਮਹਾਰਾਜ। ਉੱਥੇ ਦੁਨੀਆ ਨੂੰ ਉਪਦੇਸ਼ ਬਖਸ਼ਦਿਆਂ ਨੇ। ਮਹਾਰਾਜ ਜੀ ਦੀ ਬਾਣੀ ਇੱਥੋਂ ਆਰੰਭ ਹੁੰਦੀ ਹੈ। ਤੀਜੇ ਪਾਤਸ਼ਾਹ ਜੀ ਮੰਗਲਾਚਰਨ ਕਰਦੇ ਹੋਏ ਉੱਥੇ ਉਪਦੇਸ਼ ਬਖਸ਼ਦੇ ਹਨ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਭਲੀ ਪੂਰਨ ਪਰਮਾਤਮਾ ਭਾਈ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਸ੍ਰਿਸ਼ਟੀ ਦਾ ਮਾਲਕ ਹੈ, ਜਿਹਦੀ ਮੂਰਤ ਕਾਲ ਤੋਂ ਪਰੇ ਹੈ, ਸਤ ਸਰੂਪ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੈ। ਆਇਓ ਅੰਗੇ ਸਭ ਜਗ ਆਇਆ, ਕਾਖੇ ਘੱਗੈ ਕਾਲ ਭਇਆ। ਇਹ ਮਹਾਰਾਜ ਜੀ, ਸਤਿਗੁਰੂ ਜੀ, ਗੁਰੂ ਤੇ ਅਮਰਦਾਸ ਜੀ ਮਹਾਰਾਜ ਅਕਸ਼ਰ ਉਚਾਰਨ ਕਰਦੇ ਹਨ। ਪਹਿਲੇ ਅਕਸ਼ਰਾਂ ਤੋਂ ਸ਼ਬਦ ਦੀ ਆਰੰਭਤਾ ਕਰਦੇ ਹਨ, ਉੱਥੇ ਉਪਦੇਸ਼ ਬਖਸ਼ਦੇ ਹਨ। ਆਇਓ ਅੰਗੇ ਤੋਂ ਭਾਵ ਕਿ ਐੜਾ ਈੜੀ ਸੱਸਾ, ਤੇ ਕਾਖੇ ਘੱਗੇ ਤੋਂ ਭਾਵ ਕੱਕਾ, ਖੱਖਾ, ਗੱਗਾ, ਘੱਗਾ ਤੇ ڱੰਗਾ। ڱੰਗਾ ਅਕਸ਼ਰ ਪਹਿਲੋਂ ਵੀ ਆਪਾਂ ਪੜ੍ਹਿਆ। ਤੇ ਮਹਾਰਾਜ ਜੀ ਇਸ ਦੁਆਰਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਇਓ ਅੰਗੇ ਸਭ ਜਗ ਆਇਆ। ਮਹਾਰਾਜ ਜੀ ਕਹਿੰਦੇ ਸਾਰਾ ਜਗਤ, ਸ੍ਰਿਸ਼ਟੀ ਉਹ ਪਰਮਾਤਮਾ ਨੇ ਬਣਾਉਣਾ ਕੀਤੀ ਆ। ਜੱਗ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਉਹ ਪਰਮੇਸ਼ਰ ਹੈ, ਪੈਦਾ ਵੀ ਕੀਤੀ ਹੈ। ਤੇ ਮਹਾਰਾਜ ਜੀ ਕਹਿੰਦੇ ਅੱਗੇ ਬਚਨ ਕਰਦੇ ਹਨ, ਕਾਖੇ ਘੰਗੈ ਕਾਲ ਭਇਆ, ਤੇ ਕਾਲ ਦੇ ਵੱਸ ਵਿੱਚ ਵੀ ਹੈ। ਮਹਾਰਾਜ ਜੀ ਕਹਿੰਦੇ ਜਿਹੜਾ ਪੈਦਾ ਹੋਇਆ ਨਾ, ਸ੍ਰਿਸ਼ਟੀ ਵਿੱਚ ਜੰਮਿਆ, ਉਹਨੇ ਇੱਕ ਦਿਨ ਕਾਲ ਦੇ ਵੱਸ ਵਿੱਚ ਵੀ ਆਉਣਾ ਹੈ। ਸ੍ਰਿਸ਼ਟੀ ਦੇ ਵਿੱਚ ਜੋ ਵੀ ਚੀਜ਼ਾਂ ਦੇਖਦੇ ਹਾਂ, ਜੋ ਵੀ ਸ੍ਰਿਸ਼ਟੀ ਵਿੱਚ ਜੀਵ ਦੇਖਦੇ ਹਾਂ, ਉਹ ਮਾਲਕ ਨੇ ਬਣਾਏ ਹਨ। ਜਗਤ ਨੂੰ ਬਣਾਉਣਾ ਕੀਤਾ, ਜਗ ਆਇਆ, ਕਾਖੇ ਘੰਗੈ ਕਾਲ ਭਇਆ। ਮਹਾਰਾਜ ਜੀ ਕਹਿੰਦੇ ਕਾਲ ਦੇ ਵੱਸ ਹੈ ਜਗਤ। ਇਹ ਸ੍ਰਿਸ਼ਟੀ ਜਿਹੜੀ ਹੈ ਪੈਦਾ ਵੀ ਹੋ ਰਹੀ ਹੈ ਤੇ ਕਾਲ ਦੇ ਅੰਦਰ ਕੰਟਰੋਲ ਵਿੱਚ ਵੀ ਹੈ, ਕਾਲ ਇਹਨੂੰ ਖਾਈ ਵੀ ਜਾ ਰਿਹਾ। ਕਹਿੰਦੇ ਇੱਕ ਦਿਨ ਪਾਧਾ ਜੀ ਇਹ ਸ੍ਰਿਸ਼ਟੀ ਨੇ ਜੀਵਾਂ ਨੂੰ, ਆਪਾਂ ਨੂੰ ਵੀ ਕਾਲ ਨੇ ਖਾ ਲੈਣਾ। ਰੀਰੀ ਲੱਲੀ ਪਾਪ ਕਮਾਣੇ, ਪੜ ਅਵਗੁਣ ਗੁਣ ਵਿਸਰਿਆ। ਇਹ ਵੀ ਹਿੰਦੀ ਦੇ ਅਕਸ਼ਰ ਰੀਰੀ ਲੱਲੀ, ਇਹਦੇ ਤੋਂ ਮਹਾਰਾਜ ਜੀ ਉਪਦੇਸ਼ ਬਖਸ਼ਦੇ ਹਨ। ਮਹਾਰਾਜ ਜੀ ਕਹਿੰਦੇ ਇਹ ਮਨੁੱਖ, ਇਹ ਜੀਵ, ਤੂੰ ਪਾਪ ਕਮਾਨਾ, ਪਾਪ ਇਕੱਤਰ ਕਰੀ ਜਾ ਰਿਹਾ, ਪੜ ਅਵਗੁਣ, ਜਿਹੜੇ ਪੜ੍ਹਾਈ ਕਰਕੇ ਤੂੰ ਔਗਣਾਂ ਨੂੰ ਛੱਡ ਕੇ ਗੁਣ ਗ੍ਰਹਿਣ ਕਰਨੇ ਸੀ, ਕਿਉਂਕਿ ਤੈਨੂੰ ਸੂਝ-ਬੂਝ ਆਉਣੀ ਚਾਹੀਦੀ ਸੀ, ਗਿਆਨ ਆਉਣਾ ਚਾਹੀਦਾ ਸੀ, ਉਹ ਪੜ੍ਹਾਈ ਪੜ੍ਹ ਕੇ ਤੂੰ ਔਗਣ ਇਕੱਠੇ ਕਰ ਰਿਹਾ। ਮਹਾਰਾਜ ਜੀ ਪਾਧੇ ਨਾਲ ਗੱਲਾਂ ਕਰਦੇ ਹੋਏ, ਬਚਨ ਕਰਦੇ ਹੋਏ ਸਾਨੂੰ ਉਪਦੇਸ਼ ਬਖਸ਼ਦੇ ਹਨ। ਰੀਰੀ ਲੱਲੀ ਪਾਪ ਕਮਾਵੇ। ਮਹਾਰਾਜ ਜੀ ਕਹਿੰਦੇ ਮਨੁੱਖ ਜੀਵ, ਤੂੰ ਪਾਪ ਕਮਾ ਰਿਹਾ, ਇਸ ਸੰਸਾਰੀ ਪੜ੍ਹਾਈ ਤਾਂ ਕਰ ਰਿਹਾ, ਪੜ ਅਵਗੁਣ ਗੁਣ ਵਿਸਰਿਆ। ਤੈਨੂੰ ਪੜ੍ਹ ਕੇ ਔਗਣਾਂ ਨੂੰ ਵਿਸਾਰ ਕੇ ਗੁਣ ਇਕੱਠੇ ਕਰਨੇ ਸੀ, ਪਰ ਤੂੰ ਗੁਣਾਂ ਨੂੰ ਵਿਸਾਰ ਕੇ ਪੜ੍ਹ ਕੇ ਔਗਣ ਇਕੱਠੇ ਕਰ ਰਿਹਾ। ਦੇਖਦੇ ਨਾ, ਬਹੁਤਾ ਪੜ੍ਹ ਜਾਈਏ ਤੇ ਅਸੀਂ ਆਪ ਸਿਆਣੇ ਹੋ ਜਾਂਦੇ ਹਾਂ, ਕਹਿੰਦੇ ਕਿ ਬਹੁਤ ਸਿਆਣੇ ਆ, ਬਹੁਤ ਪੜ੍ਹਿਆ ਲਿਖੇ ਆ ਅਸੀਂ। ਜਿਹੜੇ ਮਾਂ ਪਿਓ ਨੇ ਸਾਨੂੰ ਪੈਦਾ ਕੀਤਾ, ਪਹਿਲੋਂ ਸਾਨੂੰ ਉਹ ਸਿਆਣੇ ਜਾਪਦੇ ਹਨ ਨਾ, ਤੇ ਜਿਵੇਂ ਜਿਵੇਂ ਅਸੀਂ ਵੱਡੇ ਹੁੰਦੇ ਹਾਂ ਫਿਰ ਆਂਹਦੇ ਹਾਂ ਕਿ ਉਹਨਾਂ ਨੂੰ ਕੀ ਪਤਾ ਯਾਰ, ਅਸੀਂ ਬਹੁਤ ਸਿਆਣੇ ਹਾਂ, ਅਸੀਂ ਪੜ੍ਹੇ ਲਿਖੇ ਹਾਂ, ਉਹ ਤੇ ਅਨਪੜ੍ਹ ਹਨ। ਕਈ ਵਾਰੀ ਪੜ੍ਹਿਆ ਜਿਹੜਾ ਅਪੜ੍ਹ ਹੁੰਦਾ ਬੰਦਾ, ਉਹ ਭਾਵੇਂ ਸੂਝਵਾਨ ਹੋਏ, ਸਿਆਣਾ ਹੋਵੇ, ਪਰ ਅਸੀਂ ਉਹਨੂੰ ਚਤਰ ਬਣ ਕੇ, ਸਿਆਣੇ ਬਣ ਕੇ ਫੇਲ ਕਰਨਾ ਚਾਹੁੰਦੇ ਹਾਂ। ਅਸੀਂ ਇਸੇ ਤਰ੍ਹਾਂ ਔਗਣ ਇਕੱਠੇ ਕਰ ਲੈਂਦੇ ਹਾਂ।
ਤੇ ਮਹਾਰਾਜ ਤੀਜੇ ਪਾਤਸ਼ਾਹ ਜੀ ਕਹਿੰਦੇ, ਇਹ ਪੰਡਤ ਜੀ, ਪੁਰੋਹਿਤ ਜੀ, ਪਾਧਾ ਜੀ, ਮਹਾਰਾਜ ਜੀ ਕਹਿੰਦੇ ਪਾਪ ਕਮਾਣੇ ਪੜ ਅਵਗੁਣ। ਕਹਿੰਦੇ ਔਗਣਾਂ ਨੂੰ ਪੜ੍ਹਦਾ ਰਿਹਾ, ਗੁਣ ਤਿਆਗਦਾ ਰਿਹਾ, ਔਗਣ ਇਕੱਠੇ ਕਰਦਾ ਰਿਹਾ, ਇਸ ਕਰਕੇ ਉਹ ਵਿਸਰ ਗਿਆ। ਮਨ ਐਸਾ ਲੇਖਾ ਤੂੰ ਕੀ ਪੜ੍ਹਿਆ। ਇਹ ਮਨ ਨੂੰ ਸੰਬੋਧਨ ਕਰਦੇ ਰਹਾਉ ਦੀ ਪੰਕਤੀ ਉਚਾਰਨ ਕਰਦੇ ਹਨ, ਕੇਂਦਰੀ ਭਾਵ, ਤੇ ਮਨ ਨੂੰ ਸੰਬੋਧਨ ਕਰਦੇ ਹਨ, ਮਨ ਐਸਾ ਲੇਖਾ ਤੂੰ ਕੀ ਪੜ੍ਹਿਆ। ਕਹਿੰਦੇ ਮਨਾ ਤੂੰ ਐਸਾ ਲੇਖਾ ਕਿਉਂ ਪੜ੍ਹਨਾ ਕੀਤਾ, ਇਹ ਲੇਖ ਨੂੰ ਕਿਉਂ ਪੜ੍ਹਨਾ ਕੀਤਾ, ਜ਼ਿੰਦਗੀ ਵਿੱਚ ਧਾਰਨ ਕੀਤਾ, ਜਿਹਦੇ ਕਾਰਨ ਤੇਰੇ ਸਿਰ ਤੇ ਲੇਖਾ ਬਣਿਆ ਰਿਹਾ। ਲੇਖਾ ਦੇਣਾ ਤੇਰੇ ਸਿਰ ਰਿਹਾ। ਦੇਤਾ ਨਾ ਜਵਾਬ ਮਹਾਰਾਜ ਨੇ। ਕਹਿੰਦੇ ਇਹ ਲੇਖਾ ਕਿਉਂ ਪੜ੍ਹਿਆ ਤੂੰ, ਇਹ ਪੜ੍ਹਾਈ ਕਿਉਂ, ਭਾਵ ਕਿ ਇਹ ਪੜ੍ਹਾਈ ਤੂੰ ਕਿਉਂ ਕਰਨਾ ਕੀਤੀ, ਜਿਹੜੀ ਪੜ੍ਹਾਈ ਕਰਨ ਦੇ ਨਾਲ ਤੇ ਲੇਖਾ ਤੇ ਖਤਮ ਕਰਨਾ ਸੀ, ਗੁਰਮੁਖੀ ਦੇ ਅੱਖਰ ਅੰਦਰ ਵਸਾਣੇ ਸੀ, ਔਗਣਾਂ ਨੂੰ ਨਾਸ ਕਰਨਾ ਸੀ, ਗੁਣ ਇਕੱਠੇ ਕਰਨੇ ਸੀ, ਪਰ ਇਹ ਪੜ੍ਹਾਈ ਕੈਸੀ ਤੂੰ ਕਰ ਲਈ। ਮਹਾਰਾਜ ਜੀ ਕਹਿੰਦੇ ਆਪ ਵੀ ਪੜ੍ਹ ਕੇ ਆਪਣਾ ਦਿਮਾਗ ਵੀ ਮਾਇਆ ਦੇ ਵਿੱਚ ਇਕੱਤਰ ਕਰ ਲਿਆ, ਜੋੜ ਲਿਆ, ਤੇ ਜਿਨ੍ਹਾਂ ਨੂੰ ਪੜ੍ਹਾਇਆ ਉਹਨਾਂ ਦਾ ਦਿਮਾਗ ਬੁੱਧੀ ਉਸੇ ਤਰ੍ਹਾਂ ਦੀ ਕਰਤੀ। ਮਹਾਰਾਜ ਜੀ ਕਹਿੰਦੇ ਲੇਖਾ ਦੇਣਾ ਤੇਰੇ ਸਿਰ ਰਿਹਾ। ਕਹਿੰਦੇ ਫਿਰ ਕੀ ਲਾਭ ਹੋਇਆ ਹੇ ਮਨਾ, ਇਹ ਲੇਖ ਪੜ੍ਹੇ ਦਾ, ਇਹ ਪੜ੍ਹਾਈ ਕਰੀ ਦਾ ਕੀ ਲਾਭ ਹੋਇਆ? ਲੇਖਾ ਤੇ ਉਸੇ ਤਰ੍ਹਾਂ ਹੀ ਸਿਰ ਤੇ ਚੁੱਕੀ ਫਿਰਦਾ ਹੈ, ਲੇਖਾ ਤੇ ਤੇਰੇ ਸਿਰ ਫਿਰ ਵੀ ਚੜ੍ਹਿਆ ਪਿਆ ਹੈ, ਲੇਖੇ ਦਾ ਹਿਸਾਬ ਕਿਤਾਬ ਤੇ ਉਸੇ ਤਰ੍ਹਾਂ ਹੀ ਪਿਆ ਹੈ, ਫਿਰ ਇਸ ਪੜ੍ਹੇ ਲਿਖੇ ਦਾ ਕੀ ਲਾਭ ਹੈ? ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਆਰੰਭਤਾ ਕਰਦੇ ਹਨ ਸ਼ਬਦ ਦੀ। ਸਿੱਧੰ ਗਾਇਆ, ਇਹ ਸ਼ਬਦ ਥੋੜ੍ਹਾ ਜਿਹਾ ਔਖਾ ਲਫ਼ਜ਼ ਹੈ, ਤਕਰੀਬਨ ਧਿਆਨ ਨਾਲ ਪੜ੍ਹਨਾ ਪੈਂਦਾ ਹੈ। ਆਮ ਜਦੋਂ ਆਪਾਂ ਪੜ੍ਹਦੇ ਹਾਂ ਨਾ ਸਿੱਖਣ ਤੋਂ ਬਿਨਾਂ, ਉਦੋਂ ਗਲਤ ਹੋ ਜਾਂਦੇ ਹਨ। ਐਸੇ ਲਫ਼ਜ਼ ਜਿਹੜੇ ਔਖੇ ਬਾਣੀ ਦੇ ਲਫ਼ਜ਼ ਹੁੰਦੇ ਆ ਨਾ, ਉਹਨਾਂ ਨੂੰ ਧਿਆਨ ਨਾਲ ਪੜ੍ਹਨਾ ਚਾਹੀਦਾ ਸਾਰਿਆਂ ਨੂੰ ਸਾਨੂੰ। ਐਸੇ ਲਫ਼ਜ਼ ਜਦੋਂ ਆਉਂਦੇ ਹਨ ਉਦੋਂ ਰੁਕ ਜਾਣਾ ਚਾਹੀਦਾ, ਆਰਾਮ ਨਾਲ ਸੋਚ ਕੇ ਉਹਨੂੰ ਪੜ੍ਹਨਾ ਚਾਹੀਦਾ ਹੈ ਲਫ਼ਜ਼ਾਂ ਨੂੰ। ਤਕਰੀਬਨ ਬਹੁਤੇ ਲੋਕ ਗਲਤ ਪੜ੍ਹ ਜਾਂਦੇ ਨੇ ਇਹ ਲਫ਼ਜ਼। ਸਿੱਧੰ ਗਾਇਆ, ਗੱਗੇ ਦੇ ਨੱਕ 'ਚ ਬੋਲ ਕੇ ਨੂੰ ਲਫ਼ਜ਼ ਨੂੰ ਅਸੀਂ ਸੁੱਧ ਪੜ੍ਹ ਸਕਦੇ ਹਾਂ। ਸਿੱਧੰ ਗਾਇਆ ਸਿੰਬਰੇ ਨਾਹੀ, ਨੰਨੇ ਨਾ ਤੁਧ ਨਾਮ ਲਿਆ। ਇਹ ਲਫ਼ਜ਼ ਮਹਾਰਾਜ ਜੀ ਕਹਿੰਦੇ ਪਾਧਾ ਜਿਹੜਾ ਹੈ ਉਹ ਪਹਿਲੋਂ ਸਭ ਤੋਂ ਇਹ ਲਫ਼ਜ਼ ਪੜ੍ਹਾਉਂਦਾ, ਸਿੱਧ ਗਾਇਆ। ਇਹਦਾ ਅਰਥ ਬਣਦਾ ਕਿ ਜਿਹੜਾ ਵੀ ਬੱਚਾ ਪਾਧੇ ਕੋਲ ਪੜ੍ਹਨ ਆਉਂਦਾ ਨਾ, ਪੰਡਤ ਕੋਲ, ਪ੍ਰੋਹਤ ਕੋਲ, ਪਹਿਲੇ ਦਿਨ ਜਦੋਂ ਪੱਟੀ ਲਿਖਦਾ, ਪੱਟੀ ਦੇ ਉੱਤੇ ਪਹਿਲਾ ਅਕਸ਼ਰ ਪਾਉਂਦਾ, ਉਹ ਸਿੱਧ ਗਾਏ, ਗਾਈਆਂ, ਗਾਇੰ ਇਹ ਸ਼ਬਦ ਲਿਖਦਾ। ਕਿਉਂ ਲਿਖਦਾ? ਇਹਦਾ ਮਤਲਬ ਹੁੰਦਾ ਕਿ ਤੈਨੂੰ ਇਸ ਵਿਦਿਆ ਦੇ ਵਿੱਚ ਸਿੱਧੀ ਪ੍ਰਾਪਤ ਹੋਏ, ਤੂੰ ਕਾਮਯਾਬ ਹੋਏ।
ਇਸ ਕਰਕੇ ਉਹ ਪਹਿਲੋਂ ਧਿਆਉਂਦਾ ਪਰਮੇਸ਼ਰ ਨੂੰ। ਇਸ ਕਰਕੇ ਪਹਿਲਾ ਅਕਸ਼ਰ ਇਹ ਲਿਖਦਾ ਹੈ ਕਿ ਤੈਨੂੰ ਸਿੱਧੀ ਪ੍ਰਾਪਤ ਹੋ ਜਾਵੇ, ਤੂੰ ਵਿਦਿਆ ਪੜ੍ਹਨ ਦੇ ਵਿੱਚ ਸਫਲ ਹੋ ਜਾਵੇਂ। ਸਿਮਰੇ ਨਾਹੀ ਨੰਨੈ ਨਾ ਤੁਧ ਨਾਮ ਲਿਆ। ਤੇ ਮਹਾਰਾਜ ਜੀ ਕਹਿੰਦੇ ਤੂੰ ਸਿਮਰਨ ਨਹੀਂ ਕੀਤਾ, ਸੱਚੇ ਨਾਮ ਨੂੰ ਧਿਆਉਣਾ ਨਹੀਂ ਕੀਤਾ। ਛੱਛੇ ਛਿਜੇ ਐਣਸ ਮੂੜੈ, ਕਿਉ ਛੁੱਟੇ ਜਮ ਪਕੜਿਆ। ਛੱਛੇ ਅਕਸ਼ਰ ਤੋਂ ਮਹਾਰਾਜ ਜੀ ਉਪਦੇਸ਼ ਬਖਸ਼ਦੇ ਹਨ। ਛੱਛੇ ਛਿਜੇ ਐਨਸ, ਐਨਸ ਤੋਂ ਭਾਵ ਹੁੰਦਾ ਭਾਈ ਦਿਨ ਰਾਤ। ਕਹਿੰਦੇ ਦਿਨ ਰਾਤ ਤੇਰੀ ਜ਼ਿੰਦਗੀ ਛਿੰਝਦੀ ਜਾਂਦੀ ਹੈ, ਤੇਰੀ ਉਮਰਾਂ, ਤੇਰੀ ਆਰਜ਼ੂ ਖਤਮ ਹੁੰਦੀ ਜਾ ਰਹੀ ਹੈ, ਤੂੰ ਔਗਣਾਂ ਨਾਲ ਕਮਜ਼ੋਰ ਹੁੰਦਾ ਜਾ ਰਿਹਾ। ਸਤਿਗੁਰੂ ਜੀ ਕਹਿ ਰਹੇ ਹਨ, ਕਹਿੰਦੇ ਛੱਛੇ ਛਿਜੈ ਐਨਸ ਮੂੜੇ, ਦਿਨ ਰਾਤ ਮੂੜੇ ਇਹ ਮੂਰਖ ਮਨੁੱਖ, ਤੇਰੀ ਜ਼ਿੰਦਗੀ ਦੇ ਪਲ ਘੜੀਆਂ ਵਿਸਰਦੇ ਜਾਂਦੇ ਹਨ, ਘਟਦੇ ਜਾਂਦੇ ਹਨ ਤੇ ਤੂੰ ਕਮਜ਼ੋਰ ਹੋਈ ਜਾ ਰਿਹਾ, ਔਗਣਾਂ ਕਰਕੇ ਤੂੰ ਬਿਮਾਰ ਹੋਈ ਜਾ ਰਿਹਾ, ਗੁਣ ਛੱਡੀ ਜਾ ਰਿਹਾ। ਕਿਉਂ ਛੁੱਟੇ ਜਮ ਪਕੜਿਆ। ਤੇ ਤੈਨੂੰ ਸੋਚਣਾ ਚਾਹੀਦਾ ਕਿ ਜਮ ਤੈਨੂੰ ਸਹਿਜੇ ਸਹਿਜੇ ਫੜ ਰਿਹਾ, ਜਮ ਤੇਰੇ ਨੇੜੇ ਆ ਰਿਹਾ, ਸਮਾਂ ਤੇਰਾ ਨੇੜੇ ਆ ਰਿਹਾ। ਬੱਬੈ ਬੁੱਝੈ ਨਾਹੀ ਮੂੜੇ, ਭਰਮ ਭੁੱਲੇ ਤੇਰਾ ਜਨਮ ਗਿਆ। ਅਗਲਾ ਅਕਸ਼ਰ ਬੱਬਾ ਮਹਾਰਾਜ ਜੀ ਉਚਾਰਨ ਕਰਦੇ ਹਨ। ਕਹਿੰਦੇ ਬੱਬੇ ਬੁੱਝੇ ਨਾਹੀ ਮੂੜੇ, ਕਹਿੰਦੇ ਤੂੰ ਬੁੱਝ ਨਹੀਂ ਸਕਿਆ, ਉਹਨੂੰ ਪਛਾਣ ਨਹੀਂ ਸਕਿਆ। ਹੇ ਮੂਰਖ, ਮਹਾਰਾਜ ਜੀ ਕਹਿੰਦੇ ਤੂੰ ਪਰਮਾਤਮਾ ਦੇ ਗੁਣਾਂ ਦੀ ਪਛਾਣ ਨਹੀਂ ਕਰ ਸਕਿਆ, ਉਹਨੂੰ ਬੁੱਝ ਨਹੀਂ ਸਕਿਆ। ਬੁੱਝੇ ਨਾਹੀ ਮੂੜੇ, ਭਰਮ ਭੁੱਲੇ ਤੇਰਾ ਜਨਮ ਗਿਆ। ਮਹਾਰਾਜ ਜੀ ਕਹਿੰਦੇ ਭਰਮ ਦੇ ਵਿੱਚ ਫਸਿਆ ਤੇਰਾ ਜਨਮ ਵਿਅਰਥ ਚਲਾ ਗਿਆ। ਅਣਹੁੰਦਾ ਨਾਉ ਧਰਾਇਓ ਪਾਧਾ, ਅਵਰਾ ਕਾ ਭਾਰ ਤੁਧ ਲਿਆ। ਇੱਥੋਂ ਸਿੱਧ ਹੋ ਜਾਂਦਾ ਕਿ ਮਹਾਰਾਜ ਜੀ ਪਾਧੇ ਨਾਲ ਬਚਨ ਕਰਦੇ ਹਨ। ਸਿੱਧ ਹੋ ਜਾਂਦਾ ਹੈ ਪੰਕਤੀ ਤੋਂ, ਅਣਹੁੰਦਾ ਨਾਉ ਧਰਾਇਓ ਪਾਧਾ, ਅਵਰਾ ਕਾ ਭਾਰ ਤੁਧ ਲਿਆ। ਮਹਾਰਾਜ ਜੀ ਕਹਿੰਦੇ ਪਾਧਾ ਜੀਓ, ਤੁਸੀਂ ਨਾ ਪੰਡਤ ਜੀਓ, ਬ੍ਰਾਹਮਣ ਜੀਓ, ਪਾਧਾ ਰੱਖ ਲਿਆ ਪੜ੍ਹਾਉਣ ਵਾਲਾ ਵਿਦਿਆਰਥੀਆਂ ਨੂੰ, ਉਹਨੂੰ ਪਾਧਾ ਕਿਹਾ ਜਾਂਦਾ ਹੈ, ਜਿਹੜਾ ਕਿ ਬੱਚਿਆਂ ਨੂੰ ਪੜ੍ਹਾਉਂਦਾ, ਸਿੱਖਿਆ ਦਿੰਦਾ। ਜਿਵੇਂ ਹੁਣ ਆਪਾਂ ਮਾਸਟਰ ਕਹਿੰਦੇ ਆ ਨਾ, ਅਧਿਆਪਕ ਕਹਿੰਦੇ ਆ, ਮਾਸਟਰ ਉਦੋਂ ਪਾਧਾ ਜੀ ਹੁੰਦੇ ਸੀ। ਤੇ ਮਹਾਰਾਜ ਜੀ ਕਹਿੰਦੇ ਪਾਧਾ ਜੀ, ਅਣਹੁੰਦਾ ਨਾਉ, ਆਪਣਾ ਨਾਮ ਰੱਖ ਕੇ ਤੁਸੀਂ ਬੱਚਿਆਂ ਨੂੰ ਵਿੱਦਿਆ ਸਿਖਾਉਂਦੇ ਹੋ, ਪੜ੍ਹਾਉਂਦੇ ਹੋ ਕਿ ਮੈਂ ਪਾਧਾ ਹਾਂ। ਅਵਰਾ ਕਾ ਭਾਰ ਤੁਧ ਲਿਆ, ਬੱਚਿਆਂ ਦਾ ਵੀ ਭਾਰ ਤੁਸੀਂ ਸਿਰ ਤੇ ਲਿਆ ਹੋਇਆ ਹੈ। ਜਜੈ ਜੋਤ ਹਿਰ ਲਈ ਤੇਰੀ, ਮੂੜੇ ਅੰਤ ਗਿਆ ਪਛਤਾਏਗਾ।
ਜੱਜੇ ਅਕਸ਼ਰ ਤੋਂ ਫਿਰ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਤੇਰੀ ਜੋਤ ਸੀ ਜਿਹੜੀ ਉਹ ਚਲੀ ਗਈ ਹੈ, ਤੇਰੇ ਅੰਦਰੋਂ ਜਿਹੜਾ ਪਰਮੇਸ਼ਰ ਦਾ ਗਿਆਨ ਸੀ ਉਹ ਤਾਂ ਬੁੱਝ ਹੀ ਗਿਆ। ਮਹਾਰਾਜ ਜੀ ਕਹਿੰਦੇ ਜੋਤ ਜਿਹੜੀ ਹਿਰ ਗਈ ਹੈ ਤੇਰੇ ਮੂੜੇ। ਮਹਾਰਾਜ ਜੀ ਕਹਿੰਦੇ ਮੂਰਖ ਅੰਤ ਗਿਆ, ਤੂੰ ਅੰਤ ਵੇਲੇ ਪਛਤਾਣਾ ਪਵੇਗਾ। ਜਿਹੜਾ ਕੰਮ ਤੂੰ ਕਰ ਰਿਹਾ ਹੈ, ਵਿਦਿਆ ਦੀ ਨਾਂ ਤੇ ਤੂੰ ਆਪਣੇ ਪੁਰੋਹਿਤਾਂ ਨੂੰ, ਜਾਣਕਾਰੀ ਵਾਲਿਆਂ ਨੂੰ ਠੱਗ ਰਿਹਾ ਹੈ। ਇੱਕ ਸ਼ਬਦ ਤੂੰ ਚੀਨੈ ਨਾਹੀ, ਫਿਰ ਫਿਰ ਜੂਨੀ ਆਏ ਆਵੇਗਾ। ਮਹਾਰਾਜ ਜੀ ਕਹਿੰਦੇ ਇੱਕ ਪਰਮਾਤਮਾ ਦੇ ਸ਼ਬਦ ਨੂੰ ਤੂੰ ਪੜ੍ਹਿਆ ਹੀ ਨਹੀਂ ਅਜੇ ਤੱਕ, ਇਸ ਕਰਕੇ ਤੈਨੂੰ ਫਿਰ ਫਿਰ ਜੂਨਾਂ ਧਾਰਨ ਕਰਨੀਆਂ ਪੈਣਗੀਆਂ। ਜੇ ਪੜ੍ਹਾਈ ਵੀ ਕਰ ਲਈ, ਪੜ੍ਹਾ ਵੀ ਲਿਆ, ਪਰ ਆਪ ਜਿਵੇਂ ਦਾ ਪੜ੍ਹਿਆ ਉਵੇਂ ਦਾ ਤੂੰ ਬੱਚਿਆਂ ਨੂੰ, ਆਪਣੇ ਚਾਟੜਿਆਂ ਨੂੰ, ਚਾਟੜਿਆਂ ਤੋਂ ਭਾਵ ਚੇਲੇ ਹੁੰਦਾ, ਚਾਟੜਿਆਂ ਨੂੰ ਤੂੰ ਸਿੱਖਿਆ ਦੇ ਰਿਹਾ। ਮਹਾਰਾਜ ਜੀ ਕਹਿੰਦੇ ਇੱਕ ਸ਼ਬਦ ਤੂੰ ਚੀਨੈ ਨਾਹੀ, ਫਿਰ ਫਿਰ ਜੂਨੀ। ਕਹਿੰਦੇ ਇੱਕ ਵੀ ਸ਼ਬਦ ਪਰਮੇਸ਼ਰ ਦਾ ਅੱਖਰ ਤੇਰੇ ਅੰਦਰ ਨਹੀਂ ਵਸਿਆ, ਇਸ ਕਰਕੇ ਤੈਨੂੰ ਜੂਨਾਂ ਵਿੱਚ ਆਉਣਾ ਪਵੇਗਾ। ਤੁਧ ਸਿਰ ਲਿਖਿਆ ਸੋ ਪੜ ਪੰਡਤ, ਅਵਰਾਂ ਨੂੰ ਸਿਖਾਲ ਵਿਖਿਆ। ਵਿਖਿਆ ਤੋਂ ਭਾਵ ਹੁੰਦਾ ਮਾਇਆ। ਕਹਿੰਦੇ ਤੁਧ ਸਿਰ ਲਿਖਿਆ ਸੋ ਪੜ ਪੰਡਤ। ਮਹਾਰਾਜ ਜੀ ਕਹਿੰਦੇ ਜਿਹੜਾ ਤੇਰੇ ਮੱਥੇ ਤੇ ਮਾਇਆ ਦਾ ਲੇਖ ਲਿਖਿਆ ਹੈ ਨਾ, ਤੂੰ ਆਪ ਵੀ ਉਹੀ ਪੜ੍ਹ ਰਿਹਾ ਹੈ। ਪੰਡਤ ਜੀ ਔਰਾਂ ਨੂੰ, ਮਹਾਰਾਜ ਜੀ ਕਹਿੰਦੇ ਹੋਰਨਾਂ ਨੂੰ ਸਿੱਖਿਆ ਵੀ ਉਸੀ ਦੇ ਰਿਹਾ। ਜਿਵੇਂ ਦੀ ਤੇਰੀ ਆਪ ਖੋਟੀ ਬੁੱਧੀ ਹੈ, ਖੋਟੀ ਮੱਤ ਹੈ, ਉਵੇਂ ਦੀ ਮਹਾਰਾਜ ਜੀ ਕਹਿੰਦੇ ਪੰਡਤ ਜੀ ਤੂੰ ਦੂਜਿਆਂ ਨੂੰ ਮੱਤ, ਬੱਚਿਆਂ ਨੂੰ ਵੀ ਬਖਸ਼ ਰਿਹਾ, ਮਾਇਆ ਦੇ ਵੱਲ ਬੱਚਿਆਂ ਨੂੰ ਵੀ ਤੋਰ ਰਿਹਾ। ਪਹਿਲਾ ਫਾਹਾ ਪਾਇਆ ਪਾਧੇ, ਪਿੱਛੋਂ ਦੇ ਗਲ ਚਾਟੜਿਆ। ਦੇਖੋ ਮਹਾਰਾਜ ਜੀ ਜਵਾਬ ਦੇਤਾ, ਕਹਿੰਦੇ ਪਹਿਲੋਂ ਤਾਂ ਆਪ ਤੂੰ ਫਾਹ ਪਾਇਆ ਹੋਇਆ ਗਲ 'ਚ। ਮਹਾਰਾਜ ਜੀ ਕਹਿੰਦੇ ਪਾਧਾ ਜੀ ਉਹ ਪਹਿਲੋਂ ਤਾਂ ਆਪ ਫਾਹ ਪਾਇਆ ਹੋਇਆ ਹੈ, ਤੇ ਉਹੀ ਫਾਹ ਤੁਸੀਂ ਚਾਟੜਿਆਂ ਦੇ, ਚੇਲਿਆਂ ਦੇ, ਬੱਚਿਆਂ ਦੇ ਗਲ ਵਿੱਚ ਪਾ ਰਹੇ ਹੋ, ਉਹੀ ਸਿੱਖਿਆ ਉਹਨਾਂ ਨੂੰ ਧਾਰਨ ਕਰਾ ਰਹੇ ਹੋ। ਸੱਸੈ ਸੰਜਮ ਗਇਓ ਮੂੜੈ, ਏਕ ਦਾਨ ਤੁਧ ਕਥਾਏ ਲਿਆ। ਸੱਸਾ ਅਕਸ਼ਰ ਅੱਗੇ ਛੇਵਾਂ ਅਕਸ਼ਰ ਮਹਾਰਾਜ ਜੀ ਚਰਨ ਛੇਵਾਂ ਪਦ। ਸੱਸੇ ਸੰਜਮ, ਮਹਾਰਾਜ ਜੀ ਕਹਿੰਦੇ ਸੰਜਮ ਨਹੀਂ ਹੈ ਤੇਰੇ ਅੰਦਰ, ਇਹ ਮੂੜੇ ਮੂਰਖ। ਮਹਾਰਾਜ ਜੀ ਕਹਿੰਦੇ ਇੱਕ ਦਾਨ ਤੂੰ ਦਾਨ, ਦਕਸ਼ਨਾ ਦਾ ਦਾਨ ਮਹਾਰਾਜ ਜੀ ਕਹਿੰਦੇ ਆਪਣੇ ਪੁਰੋਹਿਤਾਂ ਤੋਂ, ਮਹਾਰਾਜ ਜੀ ਕਹਿੰਦੇ ਦਕਸ਼ਨਾ ਇਕੱਠੀ ਕਰਦਾ ਹੈ। ਸਾਈ ਪੁੱਤਰੀ ਜਜਮਾਨ ਕੀ, ਸਾ ਤੇਰੀ ਇਤ ਧਾਨ, ਖਾਧੇ ਤੇਰਾ ਜਨਮ ਗਿਆ। ਦੇਖੋ ਜਿਹੜੀ ਵਾਰਤਾ ਉਹਦਾ ਮਹਾਰਾਜ ਜੀ ਜਵਾਬ ਦੇਤਾ। ਇੱਥੋਂ ਸਿੱਧ ਹੁੰਦਾ ਹੈ ਕਿ ਮਹਾਰਾਜ ਜੀ ਇਸ ਬਾਣੀ ਜਿਸ ਟਾਈਮ ਲਿਖੀ, ਪਾਧੇ ਨੂੰ ਉਪਦੇਸ਼ ਦੇਣ ਵਾਸਤੇ ਉਸ ਟਾਈਮ, ਜਿਹੜਾ ਕਿ ਕਿਸੇ ਦਾ ਨਾਲ ਨਾਲ ਪੜ੍ਹਾਉਂਦਾ ਸੀ ਬੱਚਿਆਂ ਨੂੰ ਤੇ ਨਾਲ ਬੱਚਿਆਂ ਦੇ ਰਿਸ਼ਤੇ ਵੀ ਕਰਾਉਂਦਾ ਸੀ। ਇੱਥੇ ਮਹਾਰਾਜ ਜੀ ਜਵਾਬ ਦੇ ਰਹੇ ਹਨ, ਸਾਈ ਪੁੱਤਰੀ ਜਜਮਾਨ ਕੀ। ਮਹਾਰਾਜ ਜੀ ਕਹਿੰਦੇ ਜਿਵੇਂ ਤੇਰੀ ਪੁੱਤਰੀ ਹੈ ਨਾ, ਤੇਰੀ ਬੇਟੀ ਹੈ, ਐਵੇਂ ਤੇਰੇ ਨਾਲ ਵਰਤਣ ਵਾਲਿਆਂ ਦੀ, ਜਿਹੜੇ ਤੇਰੇ ਜਜਮਾਨ ਹਨ, ਉਹਨਾਂ ਦੀ ਵੀ ਬੇਟੀ ਤੇਰੀ ਬੇਟੀ ਹੈ, ਇੱਕੋ ਬਰਾਬਰ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਬੇਟੀ ਨੂੰ ਵੀ ਤੂੰ ਆਪਣੀ ਬੇਟੀ ਸਮਝਣਾ ਸੀ ਤੇ ਤੂੰ ਉਹਨਾਂ ਤੋਂ ਮਹਾਰਾਜ ਜੀ ਕਹਿੰਦੇ ਦਾਨ ਲੈ ਲਿਆ। ਮਹਾਰਾਜ ਜੀ ਬਚਨ ਕਰਦੇ ਨੇ, ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ ਇਤ ਧਨ ਖਾਧੇ। ਮਹਾਰਾਜ ਜੀ ਕਹਿੰਦੇ ਤੂੰ ਉਹਨਾਂ ਤੋਂ ਧਨ ਖਾ ਕੇ ਝੂਠ ਬੋਲਤਾ ਕਿ ਕੁੜੀ ਵਾਲਿਆਂ ਨੂੰ ਕਹਿ ਤਾ ਕਿ ਮੁੰਡੇ ਵਾਲੇ ਧਨ ਮੰਗਦੇ ਹਨ, 500 ਰੁਪਇਆ ਮੰਗਦੇ ਹਨ, ਤਾਂ ਤੁਹਾਡੀ ਬੇਟੀ ਦਾ ਰਿਸ਼ਤਾ ਲੈਣਗੇ। ਝੂਠ ਬੋਲ ਕੇ, ਠੱਗੀ ਮਾਰ ਕੇ ਬੇਟੀ ਦੇ ਪਰਿਵਾਰ ਤੋਂ ਧਨ ਲੈ ਲਿਆ, ਪੈਸੇ ਲੈ ਲਏ, ਮਾਇਆ ਲੈ ਲਈ। ਮੰਮੇ ਮਤ ਹਿਰ ਲਈ ਤੇਰੀ ਮੂੜੇ, ਹਉਮੈ ਵੱਡਾ ਰੋਗ ਪਿਆ। ਮਹਾਰਾਜ ਜੀ ਕਹਿੰਦੇ ਤੇਰੀ ਮੱਤ ਮੂੜੇ, ਪਾਗਲ ਆਦਮੀ, ਤੇਰੀ ਮੱਤ, ਇਹ ਮੂਰਖ ਆਦਮੀ, ਤੇਰੀ ਮੱਤ ਭ੍ਰਿਸ਼ਟ ਹੋ ਗਈ ਹੈ। ਮਹਾਰਾਜ ਜੀ ਦੱਸੋ, ਉਸ ਪੰਡਤ ਦੇ ਨਾਲ ਚਰਚਾ ਤੇ ਕਰਦੇ ਹਨ, ਉੱਥੇ ਸਖਤਾਈ ਦੇ ਨਾਲ ਮਹਾਰਾਜ ਜੀ ਬਚਨ ਕਰ ਰਹੇ ਹਨ। ਗੁੱਸੇ ਦੇ ਵਿੱਚ ਮਹਾਰਾਜ ਜੀ ਪੰਡਤ ਨੂੰ ਕਹਿ ਰਹੇ ਹਨ, ਮੰਮੈ ਮਤ ਹਿਰ ਲਈ ਤੇਰੀ ਮੂੜੈ। ਕਹਿੰਦੇ ਮੂੜੇ ਪਾਗਲ ਮਨੁੱਖ, ਮੂਰਖ ਮਨੁੱਖ, ਹਉਮੈ ਦੇ ਵਿੱਚ ਵੱਡਾ ਰੋਗ ਤੈਨੂੰ ਲੱਗ ਚੁੱਕਾ ਹੈ, ਹਉਮੈ ਆ ਚੁੱਕੀ ਹੈ ਆਪਣੇ ਗਿਆਨ ਦੀ ਤੈਨੂੰ ਹਉਮੈ ਹੈ ਕਿ ਮੈਂ ਵਿਦਿਆ ਪੜ੍ਹਾਨਾ, ਮੈਂ ਪੰਡਤ ਹਾਂ, ਪ੍ਰੋਹਤ ਹਾਂ, ਮੈਂ ਪਾਧਾ ਵਾਂ, ਇਸ ਕਰਕੇ ਰੋਗ ਤੈਨੂੰ ਖਾ ਰਿਹਾ। ਅੰਤਰ ਆਤਮੈ ਬ੍ਰਹਮ ਨਾ ਚੀਨਿਆ, ਮਾਇਆ ਕਾ ਮੋਹਤਾਜ ਭਇਆ। ਤੂੰ ਮੁਹਤਾਜ ਹੋ ਗਿਆ ਮਾਇਆ ਦਾ। ਮਹਾਰਾਜ ਜੀ ਕਹਿੰਦੇ ਮੁਹਤਾਜ ਹੈ ਤੂੰ ਮਾਇਆ ਦਾ, ਮਾਇਆ ਕਾਰਨ ਸਭ ਕੁਝ ਕਰਦਾ। ਅੰਤਰ ਆਤਮੈ, ਤੇਰੇ ਅੰਦਰ ਤੇਰੇ ਆਤਮਾ ਜਿਹੜੀ ਉਹ ਬ੍ਰਹਮ ਵਿੱਚ ਲੀਨ ਨਹੀਂ ਹੈ। ਅੰਤਰ ਆਤਮੈ ਬ੍ਰਹਮ ਨਾ ਚੀਨਿਆ, ਬ੍ਰਹਮ ਨੂੰ ਤੂੰ ਤਾਂ ਪਛਾਣਿਆ ਹੀ ਨਹੀਂ, ਪਰਮੇਸ਼ਰ ਨੂੰ ਤਾਂ ਤੂੰ ਅੰਦਰ ਵਸਾਇਆ ਹੀ ਨਹੀਂ। ਮਾਇਆ ਦਾ ਮੁਹਤਾਜ ਭਇਆ ਹੈ, ਭਾਵ ਕਿ ਮਾਇਆ ਨਾਲ ਹੀ ਤੂੰ ਜੁੜਿਆ ਹੋਇਆ ਹੈ। ਕੱਕੇ ਕਾਮ ਕ੍ਰੋਧ ਭਰਮਾਇਓ, ਮੂੜੇ ਮਮਤਾ ਲਾਗੇ ਤੁਧ ਹਿਰ ਵਿਸਰਿਆ। ਕੱਕੇ ਅਕਸ਼ਰ ਤੋਂ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਤੇਰੇ ਅੰਦਰ ਐਸਰੀਆਂ ਵਾਸ਼ਨਾਵਾਂ ਰੋਗ ਲੱਗੇ ਹੋਏ ਹਨ, ਕਾਮ ਕ੍ਰੋਧ ਦੇ ਨਾਲ ਤੂੰ ਭਰਮਿਆ ਗਰਸਿਆ ਹੋਇਆ ਮੂੜੇ। ਇਹ ਪਾਗਲ ਮਨੁੱਖ, ਮਹਾਰਾਜ ਜੀ ਕਹਿੰਦੇ ਇਹਦੇ ਨਾਲ ਤੇਰਾ ਅੰਦਰ ਗਰਸਿਆ ਪਿਆ ਹੈ, ਭਰਿਆ ਪਿਆ। ਮਮਤਾ ਲਾਗੇ ਤੁਧ ਹਰ ਵਿਸਰਿਆ। ਇਹ ਮਮਤਾ ਸੰਸਾਰ ਮੋਹ ਦੇ ਵਿੱਚ ਤੂੰ ਹਰੀ ਨੂੰ ਵਿਸਾਰ ਦਿੱਤਾ, ਭੁੱਲ ਗਿਆ। ਪੜ੍ਹੈ ਗੁਣਹਿ ਤੂੰ ਬਹੁਤ ਪੁਕਾਰੇ, ਬਿਨ ਬੁਝੇ ਤੋ ਡੁੱਬ ਮੁਆ।
ਪੁਕਾਰ ਪੁਕਾਰ ਕੇ ਮਹਾਰਾਜ ਜੀ ਕਹਿੰਦੇ, ਤੂੰ ਕਹਿੰਦਾ ਹੈ ਦੁਨੀਆ ਦੇ ਵਿੱਚ, ਪਿੰਡ ਦੇ ਵਿੱਚ ਪੁਕਾਰਦਾ ਕਿ ਮੈਂ ਪੜ੍ਹਿਆ ਹਾਂ, ਮੈਂ ਪੰਡਤ ਹਾਂ, ਬ੍ਰਾਹਮਣ ਹਾਂ, ਮੈਂ ਪੜ੍ਹਾਨਾ ਵਾਂ ਬੱਚਿਆਂ ਨੂੰ। ਮਹਾਰਾਜ ਜੀ ਕਹਿੰਦੇ, ਘਰ ਵਿੱਚ ਤੂੰ ਇਹ ਬੋਲ ਬੋਲਦਾ, ਪੜ੍ਹੇ ਗੁਣੇ ਤੂੰ ਬਹੁਤ ਪੁਕਾਰੇ ਬਿਨ ਬੁੱਝੈ। ਮਹਾਰਾਜ ਜੀ ਕਹਿੰਦੇ, ਉਹਨੂੰ ਬੁੱਝਣ ਤੋਂ ਬਿਨਾਂ, ਪਛਾਣ ਤੋਂ ਬਿਨਾਂ ਪਰਮੇਸ਼ਰ ਤੂੰ ਡੁੱਬ ਮੁਆ ਹੈ। ਮਹਾਰਾਜ ਜੀ ਕਹਿੰਦੇ, ਤੂੰ ਇਹ ਸੰਸਾਰ ਭਵ ਸਾਗਰ ਤੋਂ ਡੁੱਬ ਜਾਵੇਂਗਾ। ਤਤੇ ਤਾਮਸ ਜਲਾਵੋ ਮੂੜੈ, ਥੱਥੇ ਥਾਨ ਭ੍ਰਿਸ਼ਟ ਹੁਆ। ਤੇ ਮਹਾਰਾਜ ਜੀ ਕਹਿੰਦੇ, ਇਸ ਕਰਕੇ ਤੂੰ ਤਪਦਾ, ਜਲਦਾ, ਸੜਦਾ, ਤਤੇ ਤਾਮਸ ਜਲਿਓ ਮੂੜੈ। ਮਹਾਰਾਜ ਜੀ ਕਹਿੰਦੇ, ਮੂਰਖ, ਇਸ ਕਰਕੇ ਤੂੰ ਜਲਦਾ ਸੜਦਾ ਹੈ। ਥੱਥੇ ਥਾਨ ਭ੍ਰਿਸ਼ਟ ਹੋਇਆ, ਤੇਰਾ ਥਾਂ, ਤੇਰਾ ਹਿਰਦਾ ਜਿਹੜਾ ਭ੍ਰਿਸ਼ਟ ਹੋ ਚੁੱਕਾ। ਘੱਗੇ ਘਰ ਘਰ ਫਿਰੇ ਤੂੰ ਮੂੜੈ, ਦੱਦੇ ਦਾਨ ਨਾ ਤੁਧ ਲਿਆ। ਘੱਗਾ ਅਕਸ਼ਰ ਨੌਵਾਂ ਮਹਾਰਾਜ ਜੀ ਪਦ ਸੰਪੂਰਨ ਕਰਦੇ ਹਨ। ਘੱਗੇ ਘਰ ਘਰ ਫਿਰੇ ਤੂੰ ਮੂੜੇ। ਮਹਾਰਾਜ ਜੀ ਕਹਿੰਦੇ, ਪੰਡਤ ਬ੍ਰਾਹਮਣ ਤੂੰ ਘਰ ਘਰ ਜਾ ਕੇ ਦਕਸ਼ਨਾ ਮੰਗਦਾ, ਘਰ ਘਰ ਜਾ ਕੇ ਫਿਰਦਾ, ਦਾਨ ਮੰਗਦਾ, ਤੁਰਿਆ ਫਿਰਦਾ, ਤੁਧ ਲਿਆ, ਤੇਰਾ ਮਨ ਕਹਿੰਦੇ ਹੰਕਾਰ ਨੇ, ਹਉਮੈ ਨੇ ਤੇ ਲਾਲਚ ਨੇ, ਮਹਾਰਾਜ ਜੀ ਕਹਿੰਦੇ ਗਰਸ ਲਿਆ। ਘੱਗੇ ਘਰ ਘਰ ਫਿਰੇ ਤੂੰ ਮੂੜੇ, ਦੱਦੇ ਦਾਨ ਨਾ ਤੁਝ ਲਿਆ। ਤੂੰ ਅਸਲੀ ਦਾਨ ਜਿਹੜਾ ਦੇਣਾ ਸੀ ਨਾ, ਦਕਸ਼ਨਾ, ਉਹ ਨਾਮ ਦੀ ਦੇਣੀ ਸੀ। ਮਹਾਰਾਜ ਜੀ ਕਹਿੰਦੇ, ਜਿਹੜੀ ਦਕਸ਼ਨਾ, ਤੂੰ ਤਾਂ ਮਾਇਆ ਮੰਗਦਾ ਫਿਰਦਾ, ਤੁਰਿਆ ਫਿਰਦਾ। ਮਹਾਰਾਜ ਜੀ ਕਹਿੰਦੇ, ਜਿਹੜੀ ਨਾਮ ਦੀ ਦਕਸ਼ਨਾ ਲੋਕਾਂ ਨੂੰ ਦੇਣੀ ਸੀ, ਉਹ ਤਾਂ ਭੁੱਲ ਗਿਆ, ਉਹਨੂੰ ਤਾਂ ਵਿਸਾਰਤਾ। ਇਹ ਮਹਾਰਾਜ ਜੀ ਨੌ ਪਦ ਇੱਥੇ ਸੰਪੂਰਨ ਕਰਦੇ ਹਨ। ਇਸ ਬਾਣੀ ਦੇ ਕੁੱਲ 18 ਪਦ ਹਨ। ਨੌ ਬਾਕੀ ਪਦ ਕੱਲ੍ਹ ਨੂੰ ਵਿਚਾਰ ਕਰਾਂਗੇ। ਮਹਾਰਾਜ ਜੀ ਕਿਰਪਾ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ। ਭਾਈ ਬਾਣੀ ਪੜ੍ਹਦੇ ਵਿਚਾਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।